ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਏਅਰ ਟਿਕਟਸ ਦੇ ਬਾਰੇ ਕਿ ਆਪਾਂ ਆਪਣੀਆਂ ਜਿਹੜੀਆਂ ਫਲਾਈਟ ਟਿਕਟਸ ਆ, ਉਹ ਕਿਵੇਂ ਬੁੱਕ ਕਰ ਸਕਦੇ ਹਾਂ ਤੇ ਪੈਸੇ ਬਚਾ ਸਕਦੇ ਹਾਂ, ਕਿਉਂਕਿ ਟਰੈਵਲ ਏਜੰਸੀ ਵਾਲੇ ਵੀ ਤੇ ਆਪਣੀ ਫਿਰ ਐਡੀਸ਼ਨਲ ਚਾਰਜੇਸ ਲੈਂਦੇ ਹੀ ਨੇ। ਤੋ ਅੱਜ ਦਾ ਪਹਿਲਾ ਜਿਹੜੀ ਟੌਪਿਕ ਹੀ ਆ, ਉਹ ਇਹੀ ਆ ਕਿ how to book flights ticket and save money, ਕਿ ਕਿਵੇਂ ਆਪਾਂ ਆਪਣੀ ਫਲਾਈਟ ਬੁੱਕ ਕਰਕੇ ਪੈਸੇ ਬਚਾ ਸਕਦੇ ਹਾਂ। ਤੇ no need to check one by one airlines, ਕਿ ਆਪਾਂ ਨੂੰ ਇੱਕ ਬਾਏ ਇੱਕ ਇੱਕ ਵੈਬਸਾਈਟ ਤੇ ਜਾ ਕੇ ਏਅਰਲਾਈਨਸ ਦੀ ਤੇ ਚੈੱਕ ਕਰਨ ਦੀ ਲੋੜ ਨਹੀਂ। ਤੇ I will show you how we will find all flights price on one website. ਤੇ ਮੈਂ ਅੱਜ ਇਸ ਵੀਡੀਓ 'ਚ ਦੱਸਾਂਗਾ ਕਿ ਕਿਵੇਂ ਆਪਾਂ ਸਾਰੀਆਂ ਫਲਾਈਟਾਂ ਦੇ ਜਿਹੜੇ ਪ੍ਰਾਈਸ ਆ, ਉਹ ਇੱਕੋ ਵੈਬਸਾਈਟ ਤੇ ਚੈੱਕ ਕਰ ਸਕਦੇ ਆ। ਨੈਕਸਟ ਆਪਸ਼ਨ ਹੈ ਸਿਲੈਕਟ ਦਾ ਡੈਸਟੀਨੇਸ਼ਨ, ਕਿ ਕਿੱਥੇ ਜਾਣਾ ਆ ਉਹ ਸਿਲੈਕਟ ਕਰਾਂਗੇ। ਫਿਰ ਨੈਕਸਟ ਸਿਲੈਕਟ ਦਾ ਡੇਟਸ, ਕਿ ਕਿਹੜੀ ਕਿਹੜੀ ਤਰੀਕ ਨੂੰ ਆਉਣਾ ਜਾਣਾ ਆ। ਫਿਰ next option select seat and meals, ਕਿ ਆਪਾਂ ਆਪਣੀ ਸੀਟ ਤੇ ਖਾਣਾ ਸਿਲੈਕਟ ਕਰਾਂਗੇ। ਨਹੀਂ ਵੀ ਕਰਾਂਗੇ ਤਾਂ ਵੀ ਚੱਲੂਗਾ, ਪਰ ਫਿਰ ਵੀ ਜੇਕਰ ਕਰਨਾ ਆ ਤੇ ਆਪਾਂ ਵੇਖਾਂਗੇ ਇਸ ਵੀਡੀਓ 'ਚ। ਤੇ ਲਾਸਟ ਤੇ ਆਪਾਂ ਪੇਮੈਂਟ ਕਿਵੇਂ ਕਰਨੀ ਆ। ਤੇ ਆਓ ਗੂਗਲ ਓਪਨ ਕਰਕੇ, ਤੇ ਵੈਬਸਾਈਟ ਮੈਂ ਪਹਿਲਾਂ ਖੋਲੀ ਹੋਈ ਸੀ। ਵੈਬਸਾਈਟ ਦਾ ਨਾਮ ਆ ਸਕਾਈ ਸਕੈਨਰ। ਇਹ ਬਹੁਤ ਯਾਨੀ ਫੇਮਸ ਵੈਬਸਾਈਟ ਆ। ਇੱਥੇ ਆਪਾਂ ਆਪਣੇ ਡੈਸਟੀਨੇਸ਼ਨ ਸਿਲੈਕਟ ਕਰਾਂਗੇ, from Dubai to Amritsar. Departure the date ਛੱਬੀ ਸਰਚ ਕਰਾਂਗੇ, ਰਿਟਰਨ ਤੀਹ। ਤੇ ਇੱਥੇ ਆਪਾਂ ਯਾਨੀ ਕਿੰਨੇ ਜਾਣਿਆਂ ਨੇ ਜਾਣਾ ਆ, ਜਿਵੇਂ ਇੱਕ ਪਰਸਨ ਨੇ ਜਾਣਾ ਹੈ, ਨਾਲ ਕੋਈ ਬੱਚਾ ਹੈਗਾ, ਜੇ ਬੱਚਾ ਹੈ ਤੇ ਬੱਚੇ ਦੀ ਏਜ ਸਿਲੈਕਟ ਕਰਾਂਗੇ। ਏਜ ਸਿਲੈਕਟ ਕਰਨ ਤੋਂ ਬਾਅਦ ਫਿਰ ਜੇਕਰ ਨਹੀਂ ਵੀ ਹੈਗਾ, ਫਿਰ ਆਪਾਂ ਸਿੰਗਲ ਅਡਲਟ ਤੇ ਹੀ ਰੱਖਾਂਗੇ। ਫਿਰ ਸਰਚ ਕਰ ਦਿਆਂਗੇ। ਸਰਚ ਕਰਨ ਤੋਂ ਬਾਅਦ ਥੋੜਾ ਟਾਈਮ ਲੱਗੂਗਾ ਸਰਚ ਹੋਣ ਤੇ, ਕਿਉਂਕਿ ਇਹ ਪੂਰੀਆਂ ਜਿੰਨੀਆਂ ਵੀ ਵੈਬਸਾਈਟ ਹੈਗੀਆਂ, ਸਾਰੀਆਂ ਨੂੰ ਇੱਥੇ ਟਰੈਕ ਕਰੂਗਾ ਇਹ ਸੌਫਟਵੇਅਰ। ਟਰੈਕ ਕਰਨ ਤੋਂ ਬਾਅਦ ਉਸ ਡੇਟਸ ਦੇ ਵਿੱਚ ਜਿੰਨੀਆਂ ਵੀ ਫਲਾਈਟਸ ਵਗੈਰਾ ਅਵੇਲੇਬਲ ਨੇ, ਉਹਨਾਂ ਸਾਰਿਆਂ ਦੀ ਡਿਟੇਲ ਥੱਲੇ ਆ ਜੂਗੀ। ਜਿਵੇਂ ਸਟਿਲ ਸਰਚਿੰਗ ਚੱਲ ਰਹੀ ਆ, ਤੇ ਆ ਸਰਚ ਕੰਪਲੀਟ ਹੋ ਗਈ। ਇਹਦੇ ਚ ਆ ਗਿਆ ਚੀਪੈਸਟ ਫਲਾਈਟ ਜਿਹੜੀ ਆ, ਉਹ ਇੱਕ ਹਜ਼ਾਰ ਵੀਹ ਦੀ ਆ, ਤੇ ਜਿਹੜੀ ਫਾਸਟੈਸਟ ਆ, ਉਹ ਇੱਕ ਹਜ਼ਾਰ ਉਨਤਾਲੀ ਦੀ ਆ। ਤੇ ਆ ਥੱਲੇ ਜਿਵੇਂ ਸਾਰੀਆਂ ਸਪਾਈਸ ਜੈਟ ਤੇ ਏਅਰ ਇੰਡੀਆ ਐਕਸਪ੍ਰੈਸ ਇਦਾਂ ਦੀ ਆ ਗਈ। ਤੇ ਆਪਾਂ ਸਭ ਤੋਂ ਚੀਪੈਸਟ ਨੂੰ ਸਿਲੈਕਟ ਕੀਤਾ ਕਿ ਜਿਹੜੀ ਸਭ ਤੋਂ ਸਸਤੀ ਹੋਊਗੀ। ਤੇ ਇਹਦੇ ਤੇ ਸਭ ਤੋਂ ਸਸਤੀ ਕਿਹੜੀ ਵੈਬਸਾਈਟ ਤੇ ਆਪਾਂ ਨੂੰ ਮਿਲ ਰਹੀ ਆ, ਯਾਨੀ ਥੱਲੇ ਉਹਨਾਂ ਨੇ ਉਹਨਾਂ ਦੀਆਂ ਅੱਗੇ ਕਨੈਕਟਿੰਗ ਵੈਬਸਾਈਟਸ ਦਿੱਤੀਆਂ ਨੇ। ਆ ਸਾਰੀਆਂ ਕਨੈਕਟਿੰਗ ਵੈਬਸਾਈਟਸ ਨੇ, ਤੇ ਸਭ ਤੋਂ ਸਸਤੀ ਮਿਲ ਰਹੀ ਆ booking dot com ਤੇ। ਤੇ booking dot com ਨੂੰ ਆਪਾਂ ਸਿਲੈਕਟ ਕੀਤਾ, ਤੇ ਸਿਲੈਕਟ ਕਰਨ ਤੋਂ ਬਾਅਦ ਉਸ ਵੈਬਸਾਈਟ ਨਾਲ ਕੰਟੈਕਟ ਕਰਨਗੇ ਆਟੋਮੈਟਿਕ, ਤੇ ਉਹਦੇ ਤੋਂ ਬਾਅਦ ਉਹ ਵੈਬਸਾਈਟ ਖੁੱਲ ਜਾਏਗੀ। ਆ ਜਿੱਦਾਂ ਵੈਬਸਾਈਟ ਖੁੱਲ ਗਈ ਅੱਗੇ, ਤੇ ਆ ਵੈਬਸਾਈਟ ਪੂਰਾ ਉਹਨਾਂ ਦਾ ਡਾਟਾ ਰਿਟਰੀਵ ਕਰੂਗੀ ਕਿ ਕਿਹੜੀ ਕਿਹੜੀ ਫਲਾਈਟਸ ਦਾ ਆਪਾਂ ਸਰਚ ਕੀਤੀ ਸੀ। ਤੇ ਇੱਥੇ ਥੋੜਾ ਟਾਈਮ ਲੈਣ ਤੋਂ ਬਾਅਦ ਇਹਨਾਂ ਦੀਆਂ ਫਲਾਈਟਸ ਦੀ ਇਨਫੋਰਮੇਸ਼ਨ ਆ ਜੂਗੀ। ਆ ਫਲਾਈਟਸ ਦੀ ਇਨਫੋਰਮੇਸ਼ਨ ਆ ਗਈ, ਦੁਬਈ ਟੂ ਅੰਮ੍ਰਿਤਸਰ, ਤੇ ਥੱਲੇ ਰਿਟਰਨ ਅੰਮ੍ਰਿਤਸਰ ਟੂ ਦੁਬਈ ਆ। ਥੱਲੇ weight ਦਾ ਪੂਰਾ ਆ ਗਿਆ, ਕਿੰਨਾ weight ਤੁਸੀਂ ਲੈ ਕੇ ਜਾ ਸਕਦੇ ਆ। ਆਪਾਂ ਇਹਨੂੰ ਕਰਾਂਗੇ ਸਿਲੈਕਟ ਤੇ ਸਿਲੈਕਟ ਕਰਨ ਤੋਂ ਬਾਅਦ ਆ ਨੈਕਸਟ ਤੇ ਆਪਾਂ ਫਿਰ ਸਟੈਂਡਰਡ ਟਿਕਟ ਤੇ ਕਲਿੱਕ ਹੋਇਆ ਆ ਤੇ ਸਟੈਂਡਰਡ ਟਿਕਟ ਤੇ ਹੀ ਕਰਾਂਗੇ ਕਿਉਂਕਿ ਸਸਤਾ ਇਹੀ ਪੈਂਦਾ ਆ। ਤੇ ਬਾਕੀ ਉਹਦੇ ਤੋਂ ਬਾਅਦ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ। ਨੈਕਸਟ ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਆਪਣੀ ਈਮੇਲ ਐਡ ਕਰਾਂਗੇ, ਕੋਈ ਵੀ ਈਮੇਲ ਜਿੱਦਾਂ ਤੁਹਾਡੀ ਹੈਗੀ। ਮੈਂ ਤਾਂ ਜਸਟ ਇੱਦਾਂ ਹੀ ਪਾਈ ਐਗਜ਼ਾਮਪਲ ਵਾਸਤੇ। ਇੱਥੇ ਜੇ ਤੁਸੀਂ ਜਿੱਥੇ ਰਹਿੰਦੇ ਹੋ, ਆਪਣਾ ਜਿਹੜਾ ਤੁਹਾਡੇ ਤੋਂ ਫੋਨ ਨੰਬਰ ਹੈਗਾ, ਜਿਵੇਂ ਇੰਡੀਆ ਦਾ ਆ ਤੇ ਇੰਡੀਆ ਦਾ ਤੁਸੀਂ ਆਪਣਾ ਫੋਨ ਨੰਬਰ ਪਾਓਗੇ। ਮੈਂ ਤਾਂ ਜਸਟ ਰੈਂਡਮਲੀ ਪਾਇਆ ਇਹਦੇ ਵਿੱਚ। ਤੇ ਉਹਦੇ ਤੋਂ ਬਾਅਦ ਆ ਫਿਰ ਪਰ ਨੈਕਸਟ ਕਰਨ ਤੋਂ ਪਹਿਲਾਂ ਆਪਾਂ ਉੱਤੇ ਅਡਲਟ ਐਡ ਕਰਾਂਗੇ ਕਿ ਜਿੱਦਾਂ ਆਪਣਾ ਜਿਹੜੇ ਵੀ ਪਰਸਨ ਨੇ ਟਰੈਵਲ ਕਰਨਾ ਆ, ਉਹਦਾ ਫਸਟ ਨਾਮ, ਬਾਅਦ ਚ ਲਾਸਟ ਨੇਮ, ਫਿਰ ਜਿੱਦਾਂ ਜੈਂਡਰ ਸਪੈਸੀਫਿਕੇਸ਼ਨ, ਫਿਰ date of birth. Date of birth select ਕਰਨ ਤੋਂ ਬਾਅਦ ਫਿਰ ਆਪਾਂ ਟਰੈਵਲ ਡਾਕੂਮੈਂਟ ਤੇ ਆਵਾਂਗੇ। ਜਿੱਦਾਂ ਮੈਂ ਡੇਟ ਆਫ ਬਰਥ ਸਿਲੈਕਟ ਕੀਤੀ, ਇਹ ਤੋਂ ਬਾਅਦ ਆ ਟਰੈਵਲ ਡਾਕੂਮੈਂਟ, ਆਪਣਾ ਪਾਸਪੋਰਟ ਨੰਬਰ। ਪਾਸਪੋਰਟ ਨੰਬਰ ਦੇ ਵਿੱਚ ਐਡ ਕਰਨ ਤੋਂ ਬਾਅਦ ਆ ਫਿਰ ਅੱਗੇ ਕੰਟਰੀ ਆਫ ਇਸ਼ੂਡ, ਕਿ ਕਿੱਥੋਂ ਤੁਹਾਡਾ ਪਾਸਪੋਰਟ ਬਣਿਆ ਆ। ਫਿਰ ਜਿੱਦਾਂ ਇੰਡੀਆ ਤੋਂ ਬਣਿਆ ਆ ਤੇ ਆਪਾਂ ਇੰਡੀਆ ਸਿਲੈਕਟ ਕਰਾਂਗੇ। ਇਹਦੇ ਤੋਂ ਬਾਅਦ ਆ ਪਾਸਪੋਰਟ ਕਦੋਂ ਐਕਸਪਾਇਰ ਹੋਣਾ ਆ, ਪਾਸਪੋਰਟ ਦੀ ਐਕਸਪਾਇਰੀ ਡੇਟ ਪਾਵਾਂਗੇ। ਐਕਸਪਾਇਰੀ ਡੇਟ ਐਟਲੀਸਟ, ਯਾਨੀ ਤੁਸੀਂ ਇੱਕ ਚੀਜ਼ ਧਿਆਨ 'ਚ ਰੱਖਿਓ ਕਿ ਜਦੋਂ ਵੀ ਟਰੈਵਲ ਕਰਨਾ, ਐਟਲੀਸਟ ਛੇ ਮਹੀਨੇ ਵੈਲਿਡ ਪਿਆ ਹੋਵੇ ਪਾਸਪੋਰਟ, ਤੇ ਏਅਰਪੋਰਟ ਤੇ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਜਿੱਦਾਂ ਆਪਾਂ ਸਿਲੈਕਟ ਕਰਕੇ ਤੇ ਡਨ ਕਰਾਂਗੇ। ਡਨ ਕਰਨ ਤੋਂ ਬਾਅਦ ਆ ਫਿਰ ਨੈਕਸਟ ਤੇ ਕਲਿੱਕ ਕੀਤਾ। ਨੈਕਸਟ ਕਲਿੱਕ ਕਰਨ ਤੋਂ ਬਾਅਦ ਆ ਫਿਰ ਤੁਹਾਡੀ ਫਲਾਈਟ ਦੀ ਅੱਗੇ ਪੂਰੀ ਡਿਟੇਲ ਆ ਜੂਗੀ ਰੀਚੈਕ ਕਰਨ ਵਾਸਤੇ। ਫਿਰ ਨੈਕਸਟ ਕਰਾਂਗੇ। ਨੈਕਸਟ ਕਰਨ ਤੋਂ ਬਾਅਦ ਸਿਲੈਕਟ your seat. Seat ਨਹੀਂ ਵੀ ਸਿਲੈਕਟ ਕਰੋਗੇ ਤਾਂ ਵੀ ਕੋਈ ਗੱਲ ਨਹੀਂ ਗੀ, ਪਰ ਜਿੱਦਾਂ ਕਿਸੇ ਯਾਨੀ ਲੇਡੀਜ਼ ਨੇ ਅਲੋਨ ਟਰੈਵਲ ਕਰਨਾ ਆ ਜਾਂ ਕਿੱਦਾਂ, ਤੇ ਫਿਰ ਉਹਨਾਂ ਲਈ ਪਹਿਲਾਂ ਤੋਂ ਹੀ ਸਿਲੈਕਟ ਕਰਕੇ ਦੇਣੀ ਵਧੀਆ ਆ, ਜਿਨ੍ਹਾਂ ਨੇ ਫਸਟ ਟਾਈਮ ਟਰੈਵਲ ਕਰਨਾ ਹੋਵੇ ਜਾਂ ਕਿੱਦਾਂ। ਤੇ ਵੈਸੇ ਤੇ ਆ ਲਿਖਿਆ ਆ ਰਿਹਾ available seats free, available seats ਜਿਹੜੇ ਚਾਰਜੇਬਲ ਆ, ਉਹਨਾਂ ਦੇ ਕਲਰ ਵੱਖ-ਵੱਖ ਨੇ। ਤੇ ਆਪਾਂ ਜਿੱਦਾਂ ਹੁਣ ਫ੍ਰੀ ਵਾਲੀ ਸੀਟ ਜਿਹੜੀ ਆ, ਵੈਸੇ ਮੈਂ ਸਿਲੈਕਟ ਕਰਕੇ ਦਿਖਾ ਰਿਹਾ ਆ। ਆ ਜਿੱਦਾਂ ਆਪਾਂ ਸਿਲੈਕਟ ਕੀਤੀ, ਸਿਲੈਕਟ ਕਰਨ ਤੋਂ ਬਾਅਦ ਆ ਗਿਆ ਸੀਟ ਨੰਬਰ ਸਤਾਈ ਬੀ, ਤੇ ਆ ਜਾਣ ਦੀ ਫਲਾਈਟ ਦਾ ਸਿਲੈਕਟ ਕੀਤਾ, ਠੀਕ ਆ। ਫਿਰ ਆ ਆਉਣ ਦੀ ਫਲਾਈਟ ਦਾ ਜਿਹੜੀ ਸਿਲੈਕਸ਼ਨ ਉਹ ਆ ਜਾਊਗੀ। ਫਿਰ ਆਉਣ ਦੀ ਫਲਾਈਟ ਦੀ ਆਪਾਂ ਜਿੱਦਾਂ ਸਿਲੈਕਟ ਕਰਾਂਗੇ ਤੇ ਆਉਣ ਦੀ ਫਲਾਈਟ ਦੀ ਵੀ ਆਪਾਂ ਜਿਹੜੀ ਫ੍ਰੀ ਸੀਟ ਆ, ਮੈਂ ਤੇ ਵੈਸੇ ਉਹੀ ਸਿਲੈਕਟ ਕਰੂੰਗਾ, ਤੇ ਜਸਟ ਤੁਹਾਨੂੰ ਸਾਰਿਆਂ ਨੂੰ ਦਿਖਾਉਣ ਵਾਸਤੇ। ਤੇ ਉਹਦੇ ਤੋਂ ਬਾਅਦ ਫਿਰ ਨੈਕਸਟ ਕਰਾਂਗੇ ਆਪਾਂ, ਥੱਲੇ ਨੈਕਸਟ ਤੇ ਕਲਿੱਕ ਕਰਾਂਗੇ ਤੇ ਅੱਜ ਦਾ ਨੈਕਸਟ ਤੇ ਕਲਿੱਕ ਕੀਤਾ। ਇਹਦੇ ਤੋਂ ਬਾਅਦ ਇਹਦੇ ਤੋਂ ਬਾਅਦ ਨੈਕਸਟ ਤੋਂ ਬਾਅਦ ਦੁਬਈ ਟੂ ਅੰਮ੍ਰਿਤਸਰ, ਇਹ ਪੂਰੀ ਫੇਅਰ ਫਲਾਈਟ ਦੀ ਡਿਟੇਲ ਤੁਹਾਡੀ ਆ ਗਈ।
ਥੱਲੇ ਪੂਰਾ ਤੁਹਾਡਾ ਕੰਟੈਕਟ ਨੰਬਰ ਤੇ ਤੁਹਾਡੀ ਕਿਹੜੀ ਈਮੇਲ ਤੁਸੀਂ ਪਾਈ ਸੀ, ਠੀਕ ਆ, ਲਗੇਜ ਦੀ ਇਨਫੋਰਮੇਸ਼ਨ, ਸੀਟਸ ਦੀ ਇਨਫੋਰਮੇਸ਼ਨ ਆ। ਥੱਲੇ ਆ ਗਿਆ your payment. Your payment ਦੇ ਉੱਤੇ ਆਪਾਂ ਕਾਰਡ ਹੋਲਡਰ ਦਾ ਨਾਂ ਜਿਹੜਾ ਲਿਖ ਕੇ, ਥੱਲੇ ਕਾਰਡ ਨੰਬਰ ਪਾ ਕੇ ਆਪਣਾ ਜਿਹੜਾ ਵੀ ਬੈਂਕ ਦਾ ਕਾਰਡ ਆ, ਤੇ ਉਹਦੇ ਤੋਂ ਬਾਅਦ ਆਪਾਂ ਆਪਣੀ ਕਾਰਡ ਦੀ ਐਕਸਪਾਇਰੀ ਡੇਟ ਪਾ ਕੇ, ਤੇ ਐਕਸਪਾਇਰੀ ਡੇਟ ਪਾਉਣ ਤੋਂ ਬਾਅਦ ਫਿਰ ਸੀ ਵੀ ਵੀ ਨੰਬਰ ਹੁੰਦਾ ਕਾਰਡ ਦਾ, ਸੀ ਵੀ ਵੀ ਨੰਬਰ ਪਾ ਪਾ ਕੇ ਤੇ ਫਿਰ ਆਪਾਂ ਪੇ ਨਾਓ ਕਰ ਦਿਆਂਗੇ ਤੇ ਆਪਣਾ ਜਿਹੜੀ ਫਲਾਈਟ ਆ ਉਹ ਰਿਜ਼ਰਵ ਹੋ ਜੂਗੀ, ਕਨਫਰਮਡ ਬੁਕਿੰਗ ਹੋ ਜੂਗੀ ਤੇ ਫਿਰ ਆਪਾਂ ਈਜ਼ੀਲੀ ਟਰੈਵਲ ਕਰ ਸਕਦੇ ਹਾਂ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਜਾਣਕਾਰੀ ਵਾਲੀ ਲੱਗੀ ਹੋਊਗੀ, ਇਨਫੋਰਮੇਟਿਵ ਲੱਗੀ ਹੋਊਗੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Thank.